ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਦੇਖੋ ਸੰਗਤ ਫਤਿਹਗੜ੍ਹ ਸਾਹਿਬ ਨੂੰ ਜੋੜ ਮੇਲੇ ਤੇ ਦੇਖੋ ਸੰਗਤ। ਸੰਗਤ ਦੇਖੋ। ਦੇਖੋ। ਆਹ ਵਾਸਤੇ ਦੇਖੋ ਆਪਣੀ ਨੁਮਾਇਸ਼ ਲਾਈ ਹੋਈ ਇਹਨਾਂ ਨੇ। ਧਨੋਆ ਟਰੈਕਟਰ, ਧਨੋਆ ਤੇ ਸਮਰਾਲਾ, ਇੰਡੋ ਫਾਰਮ ਟਰੈਕਟਰ ਵਾਲੇ ਦੇਖੋ ਜੀ। ਰੋਟਾਵੇਟਰ, ਫਾਰਮ, ਇੱਧਰ ਕੰਬਾਈਨ ਵਾਲਿਆਂ ਨੇ ਲਾਈ ਹੋਈ ਹੈ ਸੇਲ ਆਪਣੀ ਪੈਂਟਾਂ ਦੀ। ਦੇਖੋ ਸੰਗਤ। ਸ੍ਰੀ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਸੰਗਤ। ਆਹ ਰਸਤਾ ਜੀ ਇੱਧਰ ਆਪਾਂ ਚੱਲੇ ਆ ਜੋਤੀ ਸਰੂਪ ਵੱਲ। ਆਹ ਜਿਹੜੀ ਸੰਗਤ ਜਾ ਰਹੀ ਆ, ਇਹ ਠੰਡੇ ਬੁਰਜ ਵੱਲ। ਤੇ ਆਪਾਂ ਜੋਤੀ ਸਰੂਪ ਸਾਹਿਬ ਵੱਲ ਚੱਲੇ ਆ। ਬੱਤੀਆਂ ਵਾਲਾ ਚੌਂਕ ਆ ਗਿਆ। ਇੱਧਰ ਠੰਡੇ, ਖੱਬੇ ਹੱਥ ਠੰਡੇ ਬੁਰਜ ਵੱਲ ਚਲੇ ਗਏ, ਇੱਧਰ ਜੋਤੀ ਸਰੂਪ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਹੱਥ ਚੱਲੋ ਜੀ।
ਧਿਆਨ ਨਾਲ।
ਕੇ ਆਓ। ਆਪਣੇ ਆਲੇ ਦੁਆਲੇ ਕਿਸੇ ਵੀ ਅਣਜਾਣ ਵਸਤੂ ਜਿਵੇਂ ਟਿਫਨ ਬਾਕਸ, ਬੈਗ ਜਾਂ ਆਦਿ ਨੂੰ ਹੱਥ ਨਾ ਲਗਾਓ ਅਤੇ ਤੁਰੰਤ ਨੇੜੇ ਦੀ ਪੁਲਿਸ ਪਾਰਟੀ ਜਾਂ ਕਿਸੇ ਥਾਣਾ ਅਤੇ ਚੌਕ ਕਰੋ।
ਬਾਬਾ ਬੰਦਾ ਸਿੰਘ ਬਹਾਦਰ। ਜੋਤੀ ਸਰੂਪ ਵੱਲ ਚੱਲੇ ਜੀ ਆਪਾਂ। ਇਹ ਚਲੇ ਗਿਆ ਇੱਧਰ ਠੰਡੇ ਬੁਰਜ ਵੱਲ, ਠੰਡਾ ਬੁਰਜ ਜੋਤੀ ਸਰੂਪ ਵੱਲ। ਦੇਖੋ, ਲੰਗਰ ਲੱਗੇ ਹੋਏ ਨੇ। ਲੰਗਰ ਲੱਗਿਆ ਹੋਇਆ।
ਆਜੋ ਖਾਲਸਾ ਜੀ, ਆਜੋ। ਗਰਮਾ ਗਰਮ ਚਾਹ, ਗਰਮਾ ਗਰਮ ਖੀਰ, ਗਰਮਾ ਗਰਮ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਓ ਜੀ।
ਆਤਮਪੁਰ। ਇੱਧਰ ਵੀ ਸੰਗਤ ਵਾਪਸ ਆ ਰਹੀ ਹੈ। ਦੇਖੋ, ਦੇਖੋ ਇਹ ਪਟਿਆਲਾ।
ਆਜੋ ਜੀ, ਆਜੋ, ਕਾਜੂ ਬਦਾਮ ਵਾਲੀ ਖੀਰ, ਮਟਰ ਪਨੀਰ ਜੀ।
ਉਧਰ ਸੰਗਤ ਵਾਪਸ ਆ ਰਹੀ ਹੈ ਦਰਸ਼ਨ ਮੇਲੇ ਕਰਕੇ। ਪੈਦਲ ਜਾ ਰਹੇ ਹਾਂ, ਟ੍ਰੈਫਿਕ ਸਾਰੀ ਬੰਦ ਕਰੀ ਹੋਈ ਆ ਤੇ ਗੱਡੀ ਕੋਈ ਲੰਘਣ ਨਹੀਂ ਦੇ ਰਹੇ ਸੀਗੇ ਚੌਂਕ ਚੋਂ ਹੀ। ਸਾਰੇ ਰਸਤਿਆਂ 'ਚ ਗੱਡੀਆਂ ਬੰਦ ਸੀ, ਪੈਦਲ ਤੁਰਨੇ ਪਿਆ। ਮੈਨੂੰ ਕੰਪਨੀ ਜਾਣਾ ਸੀਗਾ, ਬੜੀ ਮੁਸ਼ਕਲ ਨਾਲ ਗੱਡੀ ਕੱਢ ਕੇ ਕੰਪਨੀ 'ਚ ਲਾਈ ਆ ਸਰਹੰਦ ਹੁਸ਼ਿਆਰਪੁਰ ਆਟੋਮੋਬਾਈਲ 'ਚ। ਸਾਡੀ ਕੈਰੀ ਬਹੁਤ ਮੁਸ਼ਕਲ ਨਾਲ ਲਾਈ ਆ, ਲੰਘਣ ਨਹੀਂ ਤੀ ਦੇ ਰਹੇ। ਤੇ ਫੇਰ ਕੈਰੀ ਲਾ ਕੇ ਵੀ ਕੈਰੀ ਜਿੰਨਾ ਚਿਰ ਖਾਲੀ ਹੁੰਦੀ ਆ ਮੈਂ ਦਰਸ਼ਨ ਕਰਕੇ ਆਉਂ। ਜੰਗਪੁਰਾ ਮੋਹਾਲੀ।
ਦੇਖੋ ਸੰਗਤ ਇੱਧਰ ਵਾਪਸ ਆ ਰਹੀ ਹੈ ਸੰਗਤ, ਉਹ ਦੇਖੋ, ਤੇ ਅਸੀਂ ਜਾ ਰਹੇ ਹਾਂ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ, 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 ਨਮਸਕਾਰ।
ਅੱਗੇ ਲੰਗਰ, ਉਹ ਦੇਖੋ ਸੰਗਤ।
ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਬਾਬਾ ਬੰਦਾ ਸਿੰਘ ਇੰਜੀਨੀਅਰ ਕਾਲਜ, ਉਹ ਦੇਖੋ।
ਸਤਿ ਸ੍ਰੀ ਅਕਾਲ। ਲਓ ਜੀ, ਤੁਹਾਡਾ ਇਨਾਮ ਲੈ ਜਾਓ। ਇਨਾਮ ਤੋਂ ਬਿਨਾਂ ਅਸੀਂ ਕਿਸੇ ਨੂੰ ਨਹੀਂ ਜਾਣ ਦਿੰਦੇ। ਇਨਾਮ ਲੈ ਜਾਓ, ਆ ਜਾਓ, ਆ ਜਾਓ, ਆ ਜਾਓ। ਬਿਲਕੁਲ।
ਇਨਾਮ ਕੱਢ ਰਹੇ ਆ।
ਹਾਂ ਬੇਟੇ, ਕੀ ਨਾਮ ਹੈ ਤੁਹਾਡਾ ਜੀ, ਕਿੱਥੋਂ ਆਏ ਹੋ?
ਦਸਤਾਰ ਮੁਕਾਬਲੇ ਹੋ ਰਹੇ ਨੇ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਪਿਤਾ ਜੀ ਦਾ ਕੀ ਨਾਮ ਸੀ?
ਦਸਤਾਰ ਮੁਕਾਬਲੇ।
1699। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਇੱਕ ਆ ਲਓ ਜੀ ਇਨਾਮ ਬੇਟਾ, ਤੁਹਾਡੇ ਨਾਮ। ਇੱਕ 4 ਸਾਲ ਦਾ ਇੱਕ ਭੁਜੰਗੀ ਆਇਆ ਸਾਡੇ ਕੋਲ। ਉਹ ਉਹਨੂੰ ਪਰਚੀ ਜਦੋਂ ਚੁੱਕਣ ਨੂੰ ਕਿਹਾ, ਉਹ ਕਹਿੰਦੇ ਜੀ ਪਰਚੀ ਨਹੀਂ ਵੀ ਮੈਂ ਤਾਂ ਪਾਠ ਸੁਣਾਉਣਾ, ਜਪਜੀ ਸਾਹਿਬ ਦਾ ਪਾਠ। ਹੁਣ ਬੇਟਾ ਜੀ ਤੁਹਾਡਾ ਕੀ ਨਾਮ ਆ, ਸ਼ੁਭ ਨਾਮ?
ਕਿੱਥੋਂ ਆਏ ਬੇਟਾ?
ਰਹਿਮਤ ਸਿੰਘ ਮਠਿਆਣਾ ਤੋਂ। ਬੋਲੋ।
ਨਾਮ ਜਦੋਂ ਦੱਸਣਾ ਬੇਟਾ ਜੀ ਕਿਸੇ ਨੂੰ ਤਾਂ ਪੂਰਾ ਬੋਲ ਕੇ ਦੱਸਣਾ। ਰਹਿਮਤ ਸਿੰਘ।
ਪੂਰਾ ਨਾਮ ਦੱਸੋ ਬੇਟੇ ਦੁਬਾਰਾ।
ਰਹਿਮਤ ਸਿੰਘ।
ਲੈ ਸੁਣਾਓ ਬੇਟਾ ਜੀ, ਕੀ ਸੁਣਾਓਗੇ ਤੁਸੀਂ?
ਸੁਣਾਓ ਜਲਦੀ ਜਲਦੀ।
ਪਹਿਲਾਂ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ
ਖਾਲਸਾ।
ਸੁਣਾਓ ਬੇਟਾ, ਸੁਣਾਓ। ਜਪਜੀ ਸਾਹਿਬ ਸੁਣਾਓ ਇੱਕ। ਸੁਣਾਓ। ਸੁਣਾਓ। ਬੋਲੋ, ਬੋਲੋ। ਸੁਣਾਓ ਬੇਟਾ ਇੱਕ।
ਇੱਕ।
ਸੁਣਾ ਦਿਓ ਬੇਟਾ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਈ ਜੇ ਸੋਚੀ ਘਾਲ, ਚੁੱਪੈ ਚੁੱਪ ਨ ਹੋਈ ਜੇ ਲਾਏ ਤਾਲ। ਫੂਕੈ ਫੂਕੈ ਉੱਠੀ ਜੇ ਪੰਨਾ ਪੁਣਿਆ ਪਾਲ। ਸੈਨ ਪਾਲ ਹੋਏ ਇੱਕ ਚੰਨੇ ਨਾਲ। ਕੀ ਸਰ ਹੋਈਐ ਕੂੜੇ ਟੁੱਟੇ ਪਾਲ। ਹੁਕਮ ਜਾਈ ਚੱਲਣਾ ਇੱਕ ਨਿਕਲ ਨਾਲ।
ਧੰਨ ਧੰਨ ਗੁਰੂ। ਅੱਛਾ, ਸਾਹਿਬਜ਼ਾਦਿਆਂ ਕੇ ਨਾਮ ਦੱਸੋ। ਸਾਹਿਬਜ਼ਾਦਿਆਂ ਕੇ ਨਾਮ ਦੱਸੋ। ਦੱਸੋ ਸਾਹਿਬਜ਼ਾਦੇ।
ਬਾਬਾ ਦੀਪ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਗੁਰੂ ਧੰਨ ਧੰਨ ਬਾਬਾ ਨਾਨਕ ਨਾਮ
ਰਾਮਦਾਸ ਜੀ। ਬੁੱਢਾ ਜੀ। ਚੜ੍ਹਦੀ ਕਲਾ ਤੇ ਭਾਣੇ ਸਰਬੱਤ ਦਾ
ਭਲਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਇਹਨਾਂ ਦਾ ਇਨਾਮ ਤਾਂ ਹੁਣ ਸਪੈਸ਼ਲ ਇਨਾਮ ਤੇ ਇਹ ਮਾਰ ਗਏ ਜੀ, ਮਤਲਬ ਮੋਤੀ, ਤੇ ਇਹਨਾਂ ਨੂੰ ਟੌਫੀ ਨਾਲ ਨਹੀਂ ਸਰਨਾ, ਇਹ ਚਾਕਲੇਟ ਦੇ ਹੱਕਦਾਰ ਨੇ, ਕਿਉਂਕਿ 4 ਸਾਲ ਦੀ ਉਮਰ ਬਹੁਤ ਘੱਟ ਉਮਰ ਹੈ, ਹਲੇ ਬੋਲ ਵੀ ਵਿਚਾਰੇ ਦਾ ਸਿੱਧਾ ਨਹੀਂ ਹੋਇਆ, ਫਿਰ ਵੀ ਇਹਨਾਂ ਨੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਸੁਣਾਈ ਆ ਆਪਣੇ ਅੰਦਰੋਂ ਪੂਰੀ ਕਰਕੇ। ਲੇਕਿਨ ਚਲੋ ਉਹਦੀ ਰਹਿਮਤ ਆ, ਬੱਚਾ ਹਲੇ ਅਣਜਾਣ ਆ, ਹਲੇ ਕੁਝ ਸ਼ਬਦ ਪੂਰੇ ਜਿਸ ਤਰ੍ਹਾਂ ਨਹੀਂ ਕਹਿ ਸਕਦਾ, ਪਰ ਕਹਿਣ ਦੀ ਕੋਸ਼ਿਸ਼ ਪੂਰੀ ਕੀਤੀ ਆ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਸੁਮੱਤ ਬਖਸ਼ੇ।
ਵਾਹਿਗੁਰੂ, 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 ਵਾਹਿਗੁਰੂ। ਇੱਕ ਹੋਰ ਖੂਬੀ ਦਾ ਪਤਾ ਲੱਗਿਆ, ਇਹ ਬੱਚਾ ਆਸਟ੍ਰੇਲੀਆ ਤੋਂ ਆਇਆ ਜੀ। ਆਸਟ੍ਰੇਲੀਆ ਤੋਂ ਬੱਚੇ ਨੇ ਆ ਕਰਕੇ ਇੱਥੇ ਸਾਡੇ ਪੰਜਾਬ 'ਚ ਰਹਿੰਦੇ ਹੋਏ ਬੱਚੇ ਜਾਂ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਰਹਿੰਦੇ ਹੋਏ ਬੱਚੇ, ਜੇ ਕਿਸੇ ਨੂੰ ਕਹਿ ਦਈਏ ਵੀ ਇਹ ਜਦ ਮੂਲ ਮੰਤਰ ਹੀ ਸੁਣਾ ਦਿਓ ਤਾਂ 20 ਵਾਰੀ ਸੋਚਣਗੇ, ਭਾਵੇਂ ਸੁਣਾ ਦੇਣ। ਪਰ ਇਹ ਆਸਟ੍ਰੇਲੀਆ ਦੇ ਵਿੱਚ ਰਹਿ ਕੇ ਵੀ ਆਪਣੀ ਧਰਤੀ ਨਾਲ, ਆਪਣੇ ਇਤਿਹਾਸ ਨਾਲ ਜੁੜਿਆ ਹੋਇਆ ਬੱਚਾ 4 ਸਾਲ ਦਾ, ਇਸ ਲਈ ਇਹ ਚਾਕਲੇਟ ਦਾ ਹੱਕਦਾਰ ਆ। ਚਾਕਲੇਟ ਦਾ ਇਨਾਮ ਜਿੱਤ ਕੇ ਲੈ ਗਿਆ ਮੇਰਾ ਬੇਟਾ, ਚਾਕਲੇਟ। ਵਾਹਿਗੁਰੂ ਜੀਓ।
ਕਿਹੜੇ ਪਿੰਡੋਂ ਆਏ ਆ ਜੀ ਆਪਾਂ?
ਮਠਿਆੜਾ ਤੋਂ ਹੈ।
ਹਾਂਜੀ?
ਮਠਿਆੜਾ ਪਿੰਡ ਹੈ ਜੀ।
ਕਿੱਥੇ ਕੁ ਆ ਜੀ?
ਜ਼ਿਲ੍ਹਾ ਬਨੂੜ, ਉਹ ਜ਼ਿਲ੍ਹਾ ਮੋਹਾਲੀ, ਬਨੂੜ ਦੇ ਨੇੜੇ ਹੈ।
ਠੀਕ ਆ ਜੀ।
ਆ ਲਓ ਬੇਟਾ, ਆ ਲਓ ਜੀ। ਮਠਿਆੜਾ ਪਿੰਡ ਹੈ ਜੀ, ਜਿਹੜਾ ਮੋਹਾਲੀ ਦੇ ਵਿੱਚ ਪੈਂਦਾ ਮਠਿਆੜਾ। ਤੇ ਅਗਲਾ ਬੱਚਾ ਉਹ ਜੀ, ਪਰਚੀ ਚੱਕੋ, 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 ਪਰਚੀਆਂ ਚੱਕੋ। ਇੱਕ ਹੋਰ ਭੁਜੰਗੀ ਬਿਲਕੁਲ ਛੋਟਾ ਕੋਸ਼ਿਸ਼ ਕਰ ਰਿਹਾ, ਮਹਾਰਾਜ ਸੱਚੇ ਪਾਤਸ਼ਾਹ ਉਹਦੀ ਕੋਸ਼ਿਸ਼ ਨੂੰ ਬੂਰ ਪਾਵੇ। ਹਾਂਜੀ ਬੇਟਾ ਜੀ।
ਤੈਂ ਵੀ ਸੁਣਾਉਣਾ ਹੈ?
ਉਹਨਾਂ ਬੇਟਾ ਕੈਸ ਬੋਲ।
ਕਸ਼ਮੀਰੀ ਪੰਡਤਾਂ ਨੇ ਸਿੱਖਾਂ ਤੇ ਗੁਰੂ ਤੇਗ ਬਹਾਦਰ ਜੀ
ਹਾਂ, ਕਿੱਥੇ ਆਏ ਸੀ ਕਸ਼ਮੀਰੀ ਪੰਡਤ? ਜਦੋਂ ਉਹਨਾਂ ਦੇ ਜ਼ਿਆਦਾ ਜ਼ਬਰ ਹੋਣ ਲੱਗੇ ਮੁਸਲਮਾਨਾਂ ਦਾ, ਤਾਂ ਉਹ ਇੱਕੋ ਆਸ ਲੈ ਕੇ ਗੁਰੂ ਤੇਗ ਬਹਾਦਰ ਜੀ ਪਾਸ ਆਏ ਸੀ। ਉਹ ਕਿਹੜੀ ਆਏ ਸੀ ਬੇਟਾ ਪੰਜਾਬ ਦਾ?
ਚਲੋ ਜੀ, ਇਹ ਅਸੀਂ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਦੇ ਗੇਟ ਅੱਗੇ ਦਸਤਾਰ ਮੁਕਾਬਲੇ ਔਰ ਗੁਰਬਾਣੀ ਕੰਠ ਮੁਕਾਬਲੇ ਕਰਾਏ ਜਾ ਰਹੇ ਸੀ। ਬੱਚਿਆਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ ਗੁਰਬਾਣੀ ਲਈ, ਵਧੀਆ ਉਪਰਾਲਾ ਹੈ। ਤੇ ਹੁਣ ਅਸੀਂ ਚਾਲੇ ਪਾਤੇ ਫੇਰ ਜੋਤੀ ਸਰੂਪ ਵੱਲ ਨੂੰ, ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਵੱਲ ਨੂੰ ਫੇਰ ਚਾਲੇ ਪਾਤੇ। ਤੇ ਜੋਤੀ ਸਰੂਪ ਸਾਹਿਬ ਉਹ ਦਿਖਦਾ ਤੁਹਾਨੂੰ ਸਾਹਮਣੇ ਗੁਰਦੁਆਰਾ ਸਾਹਿਬ। ਲੰਗਰ ਦੇਖੋ ਜੀ, ਸ਼ਰਧਾ ਸੰਗਤਾਂ ਦੇ ਮਨਾਂ ਦੇ ਵਿੱਚ ਲੰਗਰਾਂ ਦੇ, ਇੱਕ ਦੂਜੇ ਤੋਂ ਵੱਧ ਚੜ੍ਹ ਕੇ ਲੰਗਰ ਲਾਏ ਹੋਏ ਨੇ। ਤੇ ਇੱਕ ਚੀਜ਼ ਐਤਕੀਂ ਇਸ ਵਾਰ ਅਸੀਂ ਇਹ ਜ਼ਰੂਰ ਖੁਸ਼ ਹੋਏ ਹਾਂ ਕਿ ਬ੍ਰੈਡ ਪਕੌੜਿਆਂ ਨਾਲੋਂ ਜਿਹੜੇ ਦਾਲ ਫੁਲਕੇ ਦੇ ਲੰਗਰ ਸੀ, ਦਾਲ ਪ੍ਰਸ਼ਾਦਾ, ਬਹੁਤ ਵਧੀਆ ਉਪਰਾਲਾ ਜਿਹੜਾ ਇਹ ਸੰਗਤ ਹੁਣ ਦਾਲ ਫੁਲਕੇ ਵੱਲ ਨੂੰ ਚੱਲ ਪਈ। ਤੇ ਨਹੀਂ ਪਹਿਲਾਂ ਪਕੌੜਿਆਂ ਵਗੈਰਾ ਦਾ ਹੁੰਦਾ ਸੀ, ਨਾ ਛਕਦਾ ਸੀ ਕੋਈ ਓਨਾ ਤੇ ਨਾ ਹੋਰ ਖੇਹ ਖਰਾਬ ਵੱਧ ਹੁੰਦਾ ਸੀ। ਤੇ ਹੁਣ ਦੇਖੋ ਸੇਵਾਦਾਰ ਨੇ ਜਲ ਦੀ ਸੇਵਾ ਕਰ ਰਹੇ ਨੇ।
ਪ੍ਰਦਰਸ਼ਨੀ ਲਾਈ ਗਈ ਹੈ, ਦੇਖੋ, ਸਿੱਖ ਇਤਿਹਾਸ ਦੀ ਪ੍ਰਦਰਸ਼ਨੀ। ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਸਾਹਮਣੇ ਦਿਖ ਰਿਹਾ। ਦੇਖੋ, ਪੁਲਿਸ ਸਹਾਇਤਾ ਕੇਂਦਰ, ਸੂਚਨਾ ਕੇਂਦਰ ਤੇ ਮੈਡੀਕਲ ਕੇਂਦਰ। ਦੇਖੋ ਤੁਸੀਂ ਧਿਆਨ ਨਾਲ, ਮੈਡੀਕਲ। ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜ੍ਹੀਆਂ ਨੇ। ਬਾਬਾ ਜੀ ਆਪਣਾ ਰਗੜਾ ਲਾਉਣ ਲੱਗੇ ਹੋਏ ਨੇ। ਦਸਤਾਰਾਂ ਦਾ ਲੰਗਰ ਲਾਇਆ ਹੋਇਆ। ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋ ਗਏ।
ਹੁਣ ਮੱਥਾ ਟੇਕਣ ਦੀ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੀ ਮੱਥਾ ਟੇਕਣ ਦਾ। ਸੰਗਤ ਬਹੁਤ ਆ। ਜੋੜਾ ਘਰ ਆ। ਜੋੜਾ ਘਰ।
ਲਾਈਨ ਦੇ ਵਿੱਚ ਇਹਦੀ ਆਵਾਜ਼ ਨਾਲ।
ਸੰਗਤ ਦੇਖੋ ਤੁਸੀਂ, ਸੰਗਤ ਦੇਖੋ। ਲਾਈਨ ਦੇ ਵਿੱਚ ਲੱਗ ਗਏ, ਦੇਖੋ।
ਆਏ ਸਫਲ ਸੇ, ਆਏ ਸਫਲ ਸੇ।
ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੇ, ਜਿੱਥੇ ਸਾਹਿਬਜ਼ਾਦਿਆਂ ਤੇ ਮਿਲਦੇ ਆ ਜੀ ਅਗਲੇ ਬਲੌਗ 'ਚ।